ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਆਪਣਾ ਪੱਠਿਆਂ ਦਾ ਟਾਈਮ ਹੈਗਾ ਆਪਣਾ ਆਹ 10, 10:30 ਵਜੇ ਦਾ। ਹੁਣ ਨਵ੍ਹਾਤੀਆਂ, ਫਰਸ਼ਾਂ ਫੁਰਸ਼ਾਂ ਧੋਤੀਆਂ, ਗਾਈਆਂ ਨਵ੍ਹਾਤੀਆਂ। ਤੇ ਹੁਣ ਆਪਾਂ ਬਸ ਇਹਨਾਂ ਨੂੰ, ਜਿਹੜੇ ਸੂਣ ਵਾਲੇ ਪਸ਼ੂ, ਉਹਨਾਂ ਨੂੰ ਟ੍ਰਾਂਜੈਕਸ਼ਨ ਰਲਾ ਕੇ ਪੱਠਿਆਂ 'ਚ ਜੋ ਮਿਨਰਲ ਮਿਕਸਚਰ ਆ ਤੇ ਆਹ ਡਰੈਚ ਵਗੈਰਾ ਉਹ ਐਂ ਪਾ ਦਈਦੇ ਆ। ਤੇ ਦੂਜਿਆਂ ਨੂੰ ਦਾਣਾ ਆਪਾਂ ਸੁਬਾਹ ਧਾਰਾਂ ਵੇਲੇ ਪਸ਼ੂਆਂ ਨੂੰ ਖਵਾਤਾ। ਤੇ ਪੱਠੇ ਰਲਾ ਕੇ ਖੁਰਲੀਆਂ ਆਪਾਂ ਭਰਤੀਆਂ ਕੇਰਾਂ। ਤੇ ਹੁਣ ਇਦੂੰ ਬਾਅਦ ਹੁਣ ਬੰਨਾਂਗੇ ਤੇ ਇਦੂੰ ਬਾਅਦ ਪੱਠਿਆਂ ਦਾ ਟਾਈਮ ਆਪਣਾ ਹੈਗਾ 4 ਵਜੇ ਦਾ, 3:30 ਤੋਂ 4 ਵਜੇ। ਨਾ ਆਪਾਂ ਧਾਰਾਂ ਵੇਲੇ ਪੱਠੇ ਪਾਏ, ਨਾ ਸੁਬਾਹ ਨਾ ਸ਼ਾਮ, ਦਿਨੇ ਰਜਾ ਦੇਣੀ ਆ ਬਸ। ਰਾਤ ਨੂੰ ਕੁਛ ਨਹੀਂ ਪਾਉਣਾ, ਦਿਨੇ 4 ਵਜੇ ਆਥਣੇ ਜਾਣੀ ਦਿਨ ਛਪਾ ਨਾ ਪੱਠੇ ਉਦੋਂ ਪਾਉਣੇ ਆ। ਇਹ ਟਾਈਮ ਆ ਆਪਣਾ। ਫੀਡ ਆਪਾਂ ਪਾਉਣੇ ਆ ਧਾਰਾਂ ਵੇਲੇ ਜ਼ਿਆਦਾਤਰ। ਊਂ ਜਿਵੇਂ ਹੁਣ ਤਾਂ ਚੱਲ ਸਾਈਲੇਜ ਪਿਆ ਵਾ ਤੇ ਹੁਣ ਦਾਣਾ ਘੱਟ ਪਾਈਦਾ, ਤੇ ਨਹੀਂ ਆਏਂ ਆਪਾਂ ਪੱਠਿਆਂ ਤੇ ਦਾਣਾ ਵੀ ਤੂੜੀ ਦਾ, ਜਿਵੇਂ ਜੌਆਂ ਵਗੈਰਾ, ਕਣਕ ਵਗੈਰਾ ਦਾ ਹੁੰਦਾ। ਤੇ ਇਹ ਆਪਣੀ ਟਾਈਮਿੰਗ ਆ ਪੱਠਿਆਂ ਦੀ, ਤੇ ਤੁਸੀਂ ਆਪਦੀ ਵੇਖ ਲਿਓ ਵੀ ਤੁਸੀਂ ਕਿੱਦਾਂ ਰਲਾਉਣੇ ਆ। ਹਰੇਕ ਦਾ ਆਪਦਾ ਹਿਸਾਬ ਆ, ਮੈਂ ਆਪਦਾ ਦੱਸ ਰਿਹਾ। ਤੇ ਹੁਣ ਇਹ ਆਪਾਂ ਕੱਢ ਲਈਆਂ ਪਾਣੀ ਚੋਂ। ਇਹ ਆਪਾਂ ਨੂੰ ਬਹੁਤ ਵਧੀਆ ਆਪਣਾ ਚੱਲ ਜਾਂਦਾ, ਆਪਣੇ ਘਰੇ ਬਣਾਇਆ ਪਾਣੀ ਵਾਲਾ ਚਲਾ। ਇਹ ਨਹਾਉਂਦੀਆਂ ਉਹਦੇ ਚ ਫੁੱਲ ਵਧੀਆ। ਹੁਣ ਇਹਨਾਂ ਨੇ ਆ ਜਾਣਾ, ਆਪਾਂ ਦੇਣੀਆਂ ਬੰਨ੍ਹ, ਪਾਣੀ ਧਾਣੀ ਇਹਨਾਂ ਦਾ ਪੀਤਾ ਵਾ। ਹੁਣ ਇਹਨਾਂ ਨੂੰ ਆਪਾਂ ਕੇਰਾਂ ਦੁਪਹਿਰੇ ਪਾਣੀ ਪਿਆਉਣਾ ਤੇ ਨਾਲੇ ਉਦੋਂ ਖਿੱਚ ਦਿਆਂਗੇ ਗੋਹਾ। ਹੁਣ ਪੱਠੇ ਪਾਏ ਇਹਨਾਂ ਨੇ, ਲੱਗ ਜਾਣਾ ਆਪਦੇ ਆਪਦੇ ਨੰਬਰ ਤੇ। ਹਟ ਬਈ ਓਏ। ਤੇ ਇੱਕ ਹੋਰ ਕਈ ਭਰਾ ਪੁੱਛਦੇ ਹੁੰਦੇ ਆ ਵੀ ਕੰਮ ਚਲਾਉਣਾ ਜਾਂ ਸਾਨੂੰ ਸਮਝ ਨਹੀਂ ਆਉਂਦੀ। ਬਈ ਇਹ ਸਮਾਂ ਲੈਂਦਾ ਇਹ ਕੰਮ ਕੋਈ ਵੀ ਵੈਸੇ ਤਾਂ ਟਾਈਮ ਲੈਂਦਾ, ਇਹ ਤਾਂ 5 ਤੋਂ 7 ਸਾਲ ਲੈਂਦੀਆਂ ਭਰਾ। ਮੈਂ ਅੱਜ ਹੀ ਨਹੀਂ ਇਹ ਕੰਮ 'ਚ ਪਿਆ, ਇੱਕ ਸ਼ੌਂਕ ਤੋਂ ਬਿਨਾਂ ਇਹ ਨਹੀਂ ਕੰਮ 'ਚ ਹੈ ਨਹੀਂ ਕੁਛ, ਬਰਕਤ ਨਹੀਂ ਪੈਂਦੀ। ਸ਼ੌਂਕ ਹੋਣਾ ਬਹੁਤ ਜ਼ਰੂਰੀ ਹੈ। ਜੇ ਸ਼ੌਂਕ ਹੋਊਗਾ ਤਾਂ ਹੀ ਬੰਦਾ ਕੰਮ ਕਰਦਾ ਬਾਈ। ਆਪ ਤੁਸੀਂ ਸੱਚ ਮੰਨਿਓ, ਚਾਹ ਪੀਤੀ ਵੀ ਆ ਕੱਲੀ, ਤੇ 10:30 ਦਾ ਟਾਈਮ ਆ ਤੇ 11 ਵੱਜ ਜਾਣੇ ਇਹਨਾਂ ਦਾ ਕਰਦੇ ਕਰਾਉਂਦਿਆਂ ਨੂੰ। ਫੇਰ ਜਾ ਕੇ ਪ੍ਰਸ਼ਾਦਾ ਪਾਣੀ ਛਕਣਾ ਨਹਾ ਧੋ ਕੇ, ਪਹਿਲਾਂ ਪਸ਼ੂ ਫੇਰ ਆਪ। ਉੱਠਦਾ ਮੈਂ 6:30 ਹੀ ਆ, ਮੈਂ ਝੂਠ ਨਹੀਂ ਮਾਰਦਾ, ਜਿਹੜੀ ਗੱਲ ਸੱਚੀ ਆ ਉਹ ਸੱਚੀ ਆ। ਵੀ ਜਾਣੀ ਕਹਿਣ ਦਾ ਭਾਵ ਇਹ ਆ ਵੀ ਇਹਨਾਂ ਨੂੰ ਟਾਈਮ ਦਵਾਂਗੇ ਤਾਂ ਹੀ ਕੰਮ ਆਪਣਾ ਸੈੱਟ ਹੋਣਾ, ਨਹੀਂ ਤੇ ਮੁੜ ਕੇ ਨਹੀਂ ਆਪਾਂ ਬਹਿੰਦੇ ਆਥਣ ਤਾਈਂ। ਆ ਹੁਣ ਬੰਨ੍ਹਤੀਆਂ ਇਹ, ਤੇ ਇਹ ਤੋਂ ਬਾਅਦ ਹੁਣ ਮੱਝਾਂ ਕੱਢਾਂਗੇ, ਉਹ ਬੰਨ੍ਹਦੇ ਆ। ਤੇ ਗਾਈਆਂ ਦੇਖੋ, ਮੈਂ ਤਕਰੀਬਨ ਹਰ ਰੋਜ਼ ਨਵ੍ਹਾਉਣਾ, ਜੇ ਡਿੱਕਾ ਨਾ ਹੋਵੇ ਇਹਨਾਂ ਦੇ ਪੂਰੇ ਖੁਰ ਖੁਰ ਮਾਂਜੀ ਦੇ ਆ। ਪਰ ਗੱਲ ਇਹ ਆ ਵੀ ਇਹ ਆਥਣ ਨੂੰ ਉਹੋ ਜਿਹੀਆਂ ਹੀ ਆ ਰਾਤ ਨੂੰ। ਤੇ ਉਹ ਗਾਂ ਵਿਖਾ ਦਿਓ ਆਪਣੀ, ਜਿਹੜੀ ਥਲੇਰੀਏ ਵਾਲੀ ਸੀ, ਲਾਹੁੰਦੀ ਆਉਂਦੀ, ਅੱਗੇ ਨਾਲੋਂ ਠੀਕ ਆ, ਸੈੱਟ ਆ, ਰਿਕਵਰ ਕਰ ਚੱਲੀ ਆ ਉਹ।
ਤੇ ਸਾਫ ਸਫਾਈ ਦਾ ਫੁੱਲ ਧਿਆਨ ਰੱਖਿਆ ਕਰੋ। ਮੈਂ ਤਾਂ ਡੇਲੀ ਫਰਸ਼ਾਂ ਧੋਣਾ ਇੱਕ ਟਾਈਮ। ਹੁਣ ਆਥਣੇ ਹੀ ਝਾੜੂ ਲਾ ਦੇਣਾ, ਸੁਬਾਹ ਆਪਾਂ ਧੋ ਕੇ ਬੰਨ੍ਹੀ ਦੀਆਂ, ਵੀ ਉਹਦੇ ਨਾਲ ਵਧੀਆ ਰਹਿੰਦਾ। ਸਾਫ ਸਫਾਈ ਨਾਲ ਪਸ਼ੂ ਵੀ ਰਿਲੈਕਸ ਹੋ ਕੇ ਬੈਠਾ ਰਹੂਗਾ, ਆਪ ਨੂੰ ਵੀ ਸਕੂਨ ਜਿਹਾ ਮਿਲਦਾ। ਜੇ ਕੰਮ ਕਰਨਾ ਰੂਹ ਨਾਲ ਕਰਿਆ ਕਰੋ, ਟਾਈਮ ਪਾਸ ਵਾਲਾ ਕੰਮ ਨਹੀਂ। ਮੈਂ ਤਾਂ ਜਾਲੇ ਵੀ ਬਹੁਤ ਘੱਟ ਲੱਗਣ ਦਿੰਨਾ, ਸਾਫ ਸਫਾਈ ਰੱਖੀ ਦੀ ਆ ਆਪਦੇ ਘਰ ਵਾਂਗੂ। ਆਪਦੀ ਨਹੀਂ ਉਹਨਾਂ, ਮੈਂ 10 ਮਿੰਟਾਂ 'ਚ ਨਹਾ ਲੈਣਾ ਤੇ ਇਹਨਾਂ ਨੂੰ 2 ਘੰਟੇ ਲੱਗਦੇ ਆ। ਤੇ ਆਪਾਂ ਕਿਤੇ ਐਂ ਨਹੀਂਗਾ ਵੀ ਕੰਮ ਹੈਗਾ, ਜਿਹੜਾ ਜਿੱਦਾਂ ਹੈਗਾ ਤੁਹਾਡੇ ਸਾਹਮਣੇ ਆ। ਆਪਾਂ ਕਿਸੇ ਨੂੰ ਵੀ ਝੂਠ ਨਹੀਂ ਮਾਰਨਾ, ਜਿੰਨੀ ਸਮਝ ਆ ਤੁਹਾਨੂੰ ਦੱਸਦੇ ਰਹੀਦਾ। ਤੇ ਮੇਰਾ ਭਰਾ ਵੀ ਐਂ ਨਾ ਕਹੀ ਜਾਇਓ ਵੀ ਖਣੀ ਇਹ, ਆਪਾਂ ਮਿਹਨਤ ਕਰਦੇ ਆ, ਬਹਿ ਕੇ ਖਾਣ ਵਾਲਾ ਕੰਮ ਨਹੀਂ। ਸਾਰਿਆਂ ਨਾਲੋਂ ਔਖਾ ਮੰਗਣਾ, ਤੇ ਮਹਾਰਾਜ ਮੰਗਾਵੇ ਨਾ ਕਿਸੇ ਤੋਂ, ਆਪਦੀ ਮਿਹਨਤ ਕਰੋ ਤੇ ਵਧੀਆ ਰਹਿੰਦਾ ਬੰਦਾ, ਨਾਲੇ ਸਰੀਰ ਤੰਦਰੁਸਤ। ਮੈਨੂੰ ਤਾਂ ਵੱਡਾ ਡਰ ਇਹੀ ਸੀ, ਜਦੋਂ ਮੇਰੇ ਸੱਟ ਵੱਜੀ, ਬੈਠਾ ਰਿਹਾ ਮੈਂ 3.5 ਸਾਲ, ਮੰਜੇ ਤੋਂ ਨਹੀਂ ਉਤਰਿਆ, ਵੀ ਉਦੋਂ ਐਂ ਡਰ ਲੱਗੀ ਗਿਆ ਵੀ ਯਾਰ ਵਜਨ ਨਾ ਵੱਧ ਜੇ। ਇੱਕ ਤਾਂ ਊਂ ਨਵੀਂ ਨਵੀਂ ਸੱਟ ਵੱਜੀ ਸੀ, ਇੱਕ ਐਂ ਚਿੱਤ ਡਰੀ ਜਾਣਾ ਵੀ ਜੇ ਵਜਨ ਵੱਧ ਗਿਆ ਤੁਰਾਂਗੇ ਕਿਵੇਂ। ਮੈਂ ਤਾਂ ਫਿਰ ਆਪਦੇ ਆਪ ਨੂੰ ਇੱਧਰ ਢਾਲਿਆ ਤੇ ਫੁੱਲ ਫਿਟਨੈਸ ਆ ਆਪਣੀ, ਐਂ ਨਹੀਂ ਕੋਈ ਚੱਕਰ ਹੈਗਾ, ਬਸ ਕੱਲਾ ਭੱਜਣ ਤੁਰਨ ਕਰਨ ਦਾ ਹੀ ਆ ਕੰਮ, ਧੰਦਾ ਜਿਹੜਾ ਮਰਜ਼ੀ ਹੋਵੇ। ਇਸੇ ਲਈ ਤੁਹਾਨੂੰ ਆਹਨੇ ਆ ਵੀ ਕੰਮ ਕਰੋ ਤੇ ਖਾਓ, ਨਾਲੇ ਬਿਜੀ ਆਪਦਾ ਘਰੇ, ਨਾ ਕਿਤੇ ਜਾਣਾ ਨਾ ਆਉਣਾ, ਆਪਦਾ ਕੰਮ ਕਰੋ, ਨਾ ਕਿਸੇ ਤੋਂ ਸੁਣੋ ਨਾ ਸੁਣਾਓ। ਸਾਰਿਆਂ ਨਾਲੋਂ ਵਧੀਆ ਕੰਮ ਆ ਇਹ, ਨਾਲੇ ਇਹਨਾਂ ਦੀ ਸੇਵਾ ਕਰੀਦੀ ਆ, ਨਾਲੇ ਆਪਦਾ ਘਰ ਤੋਰੀਦਾ। ਐਂ ਆ ਚੱਕਰ। ਤੇ ਬਾਕੀ ਇਹ ਵੀ ਕੁਛ ਸਿਆਣੀਆਂ ਬੰਦਾ, ਇਹ ਨਹੀਂ ਕੋਈ ਗੱਲ ਵੀ ਇਹ ਕੰਮ ਚ ਅੱਕਣ ਥੱਕਣ ਹਰੇਕ ਕੰਮ 'ਚ ਹੀ ਹੁੰਦਾ, ਇਹਦੇ 'ਚ ਵੀ ਹੈਗਾ, ਝੜੀ ਰਹੀ ਆ, ਕਿੰਨਾ ਕੰਮ ਜ਼ਰੂਰ ਵੱਧਦੇ ਆ, ਪਰ ਗੱਲ ਇਹ ਆ ਵੀ ਆਪਾਂ ਨੂੰ ਕਰਨਾ ਪੈਣਾ ਹੈ। ਚਲੋ ਕੁਛ ਇਹ ਵੀ ਸਿਆਣੀਆਂ ਹੁਣ ਜਿਹੜਾ ਆਪਣਾ ਸੋਚ ਜਾਂਦੀਆਂ, ਰੁਲੇ ਜੇ ਰਹੀਦਾ ਐ ਤਾਂ ਹੀ। ਐਦੂੰ ਬਾਅਦ ਆਪਾਂ ਫ੍ਰੀ ਆ, ਪਤਾ ਨਹੀਂ ਲੱਗਦਾ ਵੀ ਕਿੱਥੇ ਆ ਇਹਦਾ ਬੱਚਾ। ਹੁਣ ਦੇਖ, ਵੇਖ, ਵੇਖ, ਹੁਣ ਉਹਦੇ ਉੱਤੋਂ ਦੀ ਲੰਘੂ। ਇਹ ਆਹ ਚੱਕ। ਇਹ ਐਂ ਇੰਨੀਆਂ ਸਿੱਧਰੀਆਂ, ਮੱਥਾ ਤਾਂ ਇਹਨਾਂ 'ਚ ਬਹੁਤ ਮਾਰਨਾ ਪੈਂਦਾ ਭਰਾਵੋ, ਕੀ ਕਰਿਆ ਜਾਵੇ। ਸਿੱਖਦੀਆਂ ਨਹੀਂ, ਆਖੇ ਨਹੀਂ ਲੱਗਦੀਆਂ ਮੇਰੇ ਆਖੇ, ਘੱਟ ਲੱਗਦੀਆਂ, ਬਹੁਤ ਮੱਥਾ ਮਾਰਦਾ। ਪੱਠੇ ਵੀ ਥੱਲੇ ਡੋਲ੍ਹਣੇ ਆ ਹਜੇ ਅਸੀਂ। ਇੱਕ ਉਹ ਆਪਾਂ ਵੀਡੀਓ ਪਾਈ ਸੀ ਨਾ, ਉਹ ਵੱਡਾ ਕਾਰਨ ਆਪਣਾ ਪਾਉਣ ਦਾ, ਜਿਹੜੀ ਮੱਝ ਨੇ ਲੋਹਾ ਲੰਘ ਗਿਆ ਸੀ ਵਿਚਾਰੀ ਦੇ, ਉਹਦਾ ਵੱਡਾ ਕਾਰਨ ਪਾਉਣ ਦਾ ਆਪਣਾ ਇਹੀ ਸੀ ਵੀ ਸਾਫ਼ ਸਫਾਈ ਰੱਖਿਆ ਕਰੋ ਯਾਰ। ਅਸੀਂ ਹੁਣ ਹਰ ਰੋਜ਼ ਖੁਰਨੀ ਵੀ ਸਾਫ਼ ਕਰਦੇ ਆਂ ਤੇ ਉੱਥੇ ਵੀ ਗੌਰ ਕਰਨੀ ਬਾਹਰ ਅੱਡੇ ਤੇ ਜਿੱਥੇ ਆਪਣੇ ਪੱਠੇ ਰਲਾਉਣੇ। ਚਲੋ ਧੰਨਵਾਦ ਆ ਸਾਰਿਆਂ ਦਾ, ਸੁਝਾਅ ਬਹੁਤ ਆਏ, ਆਪਾਂ ਅਗਲੇ ਨੂੰ ਕੇਰਾਂ ਰਾਹ ਪਾਤਾ, ਹੁਣ ਮੰਨਣੀ ਨਾ ਮੰਨਣੀ ਉਹਨਾਂ ਦੇ ਵੱਸ ਆ, ਉਹਦੇ 'ਚ ਆਪਣਾ ਕੋਈ ਰੋਲ ਨਹੀਂਗਾ। ਤੇ ਤੁਸੀਂ ਵੀ ਗੌਰ ਵੱਧ ਰੱਖਿਆ ਕਰੋ।
ਇਹਨਾਂ ਦਾ ਦਿੱਤਾ ਖਾਂਦੇ ਆ ਭਰਾ ਮੇਰਿਓ, ਇਹਨਾਂ ਨੇ ਬਰਕਤਾਂ ਪਾਉਣੀਆਂ ਤੇ ਇਹਨਾਂ ਦੀ ਆਪਾਂ ਗੌਰ ਜੇ ਘਟਾਤੀ ਫੇਰ ਕੰਮ ਫੇਲ ਆਪਣਾ। ਵੀ ਮੈਂ ਤਾਂ ਇਹੀ ਆ ਨਾ, ਸਾਫ ਸਫਾਈ ਘੱਟ ਰੱਖ ਲਓ, ਦੋ ਚਾਰ ਘੱਟ ਰੱਖ ਲਓ ਪਸ਼ੂ, ਪਰ ਸਾਫ ਸਫਾਈ ਵਧੀਆ, ਪਸ਼ੂ ਦੀ ਖੁਰਾਕ ਦਾਣਾ ਦੱਪਾ ਵਧੀਆ ਰੱਖਿਆ ਕਰੋ। ਇਹੀ ਕਹਿਣਾ ਆਪਣਾ, ਹੋਰ ਕੋਈ ਚੱਕਰ ਨਹੀਂ ਹੈਗਾ। ਤੇ ਇਦਾਂ ਦੀਆਂ ਵੀਡੀਓ ਦੇਖਣ ਲਈ ਪੇਜ ਆਪਣਾ ਫੋਲੋ ਕਰਿਆ ਕਰੋ। ਤੇ ਬਾਕੀ ਧੰਨਵਾਦ ਆ ਸਾਰਿਆਂ ਦਾ ਦਿਲ ਤੋਂ। ਓਕੇ।